DainikSavera ਦੇਖ ਰਹੇ ਹੋ ਤੁਸੀਂ ਤਾਂ ਮੈਂ ਹਿੰਮਤ ਸਿੰਘ ਦੀਪਾਲ। ਲੁਧਿਆਣਾ ਪੱਛਮੀ ਜਿਮਨੀ ਚੋਣਾਂ ਨੂੰ ਲੈ ਕੇ ਲਗਾਤਾਰ ਲੋਕ ਜਿਹੜੇ ਨੇ ਉਹ ਘਰਾਂ ਚੋਂ ਬਾਹਰ ਨਿਕਲ ਕੇ ਵੋਟ ਪਾਉਂਦੇ ਹੋਏ ਨਜ਼ਰ ਆ ਰਹੇ ਨੇ। ਹਾਲਾਂਕਿ ਗਰਮੀ ਬਹੁਤ ਹੈ, ਦੁਪਹਿਰ ਦਾ ਸਮਾਂ ਹੋ ਚੁੱਕਿਆ ਹੈ, ਹੁਣ ਲੋਕਾਂ ਦੀ ਗਿਣਤੀ ਥੋੜ੍ਹੀ ਜਿਹੀ ਘੱਟ ਚੁੱਕੀ ਹੋਈ ਨੇ। ਤਾਂ ਬੂਥਾਂ ਦੇ ਕਿਸ ਤਰ੍ਹਾਂ ਦੇ ਇੰਤਜ਼ਾਮ ਨੂੰ ਵੀ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰਾਂਗੇ। ਜਦੋਂ ਤੁਸੀਂ ਬੂਥ ਤੇ ਐਂਟਰ ਕਰਦੇ ਹੋ ਤਾਂ ਇੱਕ ਇੱਕ ਸੌ ਨੌ, ਇੱਕ ਸੌ ਦਸ, ਇੱਕ ਸੌ ਗਿਆਰਾਂ ਨੰਬਰ ਬੂਥ ਦੀਆਂ ਤਸਵੀਰਾਂ ਨੇ, ਜੋ ਲੋਕ ਘਰਾਂ ਤੋਂ ਮੋਬਾਈਲ ਲੈ ਕੇ ਆਉਂਦੇ ਨੇ ਆਪਣਾ ਔਰ ਉਹਨਾਂ ਦਾ ਮੋਬਾਈਲ ਫੋਨ ਹੈ ਜੋ ਇੱਥੇ ਜਮ੍ਹਾਂ ਹੋ ਜਾਂਦਾ। ਤਾਂ ਲਗਾਤਾਰ ਲੁਧਿਆਣਾ ਡੀਸੀ, ਜ਼ਿਲ੍ਹਾ ਚੋਣ ਅਫਸਰ, ਉਹ ਵੀ ਇੱਥੇ ਪਹੁੰਚੇ ਹੋਏ ਨੇ, ਮੁਆਇਨਾ ਕਰਦੇ ਹੋਏ ਨਜ਼ਰ ਆ ਰਹੇ ਨੇ। ਤਾਂ ਇਹ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਜੋ ਲੋਕ ਇੱਥੇ ਮੋਬਾਈਲ ਫੋਨ ਲੈ ਕੇ ਆਉਂਦੇ, ਉਹਨਾਂ ਦੇ ਫੋਨ ਇੱਥੇ ਜਮ੍ਹਾਂ ਕੀਤੇ ਜਾਂਦੇ। ਮੈਮ, ਜਿਹੜੇ ਲੋਕ ਘਰਾਂ ਚੋਂ ਫੋਨ ਲੈ ਕੇ ਆਉਂਦੇ, ਉਹਨਾਂ ਦੇ ਫੋਨ ਇੱਥੇ ਜਮ੍ਹਾਂ ਕੀਤੇ ਜਾਂਦੇ ਆ?
ਹਾਂਜੀ, ਹਾਂਜੀ, ਇੱਥੇ ਜਮ੍ਹਾਂ ਕਰਦੇ ਆ।
ਠੀਕ ਹੈ। ਹੋਰ ਕਿਸ ਤਰ੍ਹਾਂ ਦੀਆਂ ਫੈਸਿਲਿਟੀਜ਼ ਨੇ ਇੱਥੇ ਜਿਹੜੀਆਂ ਪ੍ਰੋਵਾਈਡ ਕਰਾਈਆਂ ਜਾ ਰਹੀਆਂ ਨੇ?
ਫੋਨ, ਸਾਡੀ ਡਿਊਟੀ ਫੋਨ ਲੈਣ ਦੀ ਲੱਗੀ ਹੋਈ ਆ। ਹਾਂਜੀ, ਅੰਦਰ ਕਿਸੇ ਨੂੰ ਫੋਨ ਲਿਜਾਣ ਦੀ ਮਤਲਬ ਹੈ ਨਹੀਂਗਾ। ਹਾਂਜੀ।
ਤਾਂ ਲੋਕ ਇਹ ਸਹੂਲਤ ਨੂੰ ਦੇਖ ਕੇ ਖੁਸ਼ ਹੋ ਰਹੇ ਨੇ। ਪਹਿਲਾਂ ਨਹੀਂ ਸੀ ਦੇਖਣ ਨੂੰ ਮਿਲਦਾ, ਹੁਣ ਇਹ ਦੇਖਣ ਨੂੰ ਮਿਲ ਰਿਹਾ।
ਹਾਂਜੀ, ਹਾਂਜੀ।
ਇਹ ਪਹਿਲੀ ਵਾਰੀ ਹੋਇਆ ਬੂਥਾਂ ਤੇ ਇਸ ਤਰ੍ਹਾਂ ਦੇ ਜਿਹੜੇ ਲੱਗੇ ਨੇ?
ਹਾਂਜੀ ਹਾਂਜੀ, ਫਸਟ ਟਾਈਮ ਹੀ ਹੋਇਆ। ਹਾਂਜੀ।
ਹਾਂਜੀ, ਇਹ ਪਹਿਲੀ ਵਾਰ ਹੋਇਆ ਜੀ?
ਹਾਂਜੀ, ਫਸਟ ਟਾਈਮ ਹੋਇਆ। ਪਹਿਲੇ ਗ- ਲੋਕਾਂ ਨੂੰ ਗੱਡੀਆਂ 'ਚ ਰੱਖਣ ਜਾਣਾ ਪੈਂਦਾ ਸੀ, ਵਾਪਿਸ ਜਾਣਾ ਪੈਂਦਾ ਸੀ ਕਾਫੀ ਦੂਰ ਤੱਕ। ਹੁਣ ਇੱਥੇ ਪ੍ਰੋਵਾਈਡ ਹੈਗਾ ਤਾਂ ਇੱਥੇ ਰੱਖ ਕੇ ਚਲੇ ਜਾਂਦੇ ਨੇ।
ਤਾਂ ਬਿਲਕੁਲ ਇਹ ਲੋਕਾਂ ਨੂੰ ਜਿਹੜੀ ਫੈਸਿਲਿਟੀ ਹੈ ਦਿੱਤੀ ਜਾ ਰਹੀ ਹੈ। ਦੂਜੇ ਪਾਸੇ ਤੁਸੀਂ ਬੂਥ ਦੀਆਂ ਵੀ ਤਸਵੀਰਾਂ ਦੇਖ ਸਕਦੇ ਹੋ, ਅ, ਖੂਬਸੂਰਤ ਜਿਹੜੀ ਹੈ ਕਿ ਪੇਂਟਿੰਗਾਂ ਨੂੰ ਵੀ ਬਣਾਈਆਂ ਗਈਆਂ ਨੇ ਔਰ ਬਾਹਰ ਦੀਆਂ ਵੀ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰਾਂਗੇ। ਤਾਂ ਜੋ ਲੋਕ ਇੱਥੇ ਵੋਟ ਪਾਉਣ ਦੇ ਲਈ ਪਹੁੰਚ ਰਹੇ ਨੇ, ਉਹਨਾਂ ਦੇ ਲਈ ਛਬੀਲ ਦਾ ਵੀ ਇੰਤਜ਼ਾਮ ਹੈ ਉਹ ਕੀਤਾ ਗਿਆ। ਤਾਂ ਇਹ ਛਬੀਲ ਹੈ, ਜੋ ਲੋਕ ਇੱਥੇ ਪਹੁੰਚਦੇ ਨੇ ਗਰਮੀ ਦੇ ਵਿੱਚ ਆਪਣੀ ਵੋਟ ਪਾਉਣ ਦੇ ਲਈ, ਉਹਨਾਂ ਦੇ ਲਈ ਛਬੀਲ ਦਾ ਇੰਤਜ਼ਾਮ ਵੀ ਕੀਤਾ ਗਿਆ ਹੈ ਔਰ ਵੱਖੋ ਵੱਖ ਤਰ੍ਹਾਂ ਦੀਆਂ ਪੇਂਟਿੰਗਾਂ ਨੇ ਜਿਹੜੀਆਂ ਉਹ ਬਣਾਈਆਂ ਗਈਆਂ ਨੇ। Your vote your power. ਤਾਂ ਲਗਾਤਾਰ ਹਰ ਇੱਕ ਵੱਖਰੀ ਵੱਖਰੀ ਤ- ਕਸ- ਤਸਵੀਰ ਜਿਹੜੀ ਕਿ ਉਹ ਤੁਹਾਡੇ ਨਾਲ ਦਿਖਾਉਣ ਦੀ ਜਿਹੜੀ ਕੋਸ਼ਿਸ਼ ਹੈ ਉਹ ਕਰ ਰਹੇ ਹਾਂ। ਕੈਮਰਾ ਪਰਸਨ ਸਲਮਾਨ ਦੇ ਨਾਲ ਹਿੰਮਤ ਸਿੰਘ ਦੀਪਾਲ, DainikSavera, ਲੁਧਿਆਣਾ।